ਪੰਜਾਬੀ ਭਰਾਵੋ, ਅੱਜ ਤੁਹਾਡੀ ਸਾਨੂੰ ਲੋੜ ਹੈ, ਕਿਉਂਕਿ ਸਾਡੀ ਟੀਮ ਪਿਛਲੇ ਜਿੱਦੇ ਤੋਂ ਹੜ੍ਹ ਆਏ ਆ ਉਹਦੇ ਤੋਂ ਕੰਮ ਕਰ ਰਹੀ ਹੈ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪਸ਼ੂ ਡੰਗਰ ਮਰ ਗਏ, ਘਰ ਢਹਿ ਗਏ, ਫਸਲਾਂ ਮਰ ਗਈਆਂ, ਬਰਬਾਦ ਹੋ ਗਈਆਂ। ਤੁਹਾਡਾ ਸੌ, ਪੰਜਾਹ, ਦੋ ਸੌ, ਪੰਜ ਸੌ ਦਾਨ ਕੀਤਾ ਹੋਇਆ ਇਹਨਾਂ ਦਾ ਚੁੱਲ੍ਹਾ ਤਪਦਾ ਰੱਖ ਸਕਦਾ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹਨਾਂ ਦੇ ਬੱਚਿਆਂ ਦੀਆਂ ਉਮੀਦਾਂ ਮਰ ਗਈਆਂ। ਇਹਨਾਂ ਦੇ ਕਿਸੇ ਨੇ ਕੁੜੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਕੁਛ ਲੈ ਕੇ ਆਉਣਾ ਸੀ ਘਰੇ ਬੱਚਿਆਂ ਵਾਸਤੇ, ਪਰ ਅੱਜ ਇਹਨਾਂ ਦੇ ਸੁਪਨਿਆਂ ਤੇ ਪਾਣੀ ਫਿਰ ਗਿਆ। ਭਰਾਵੋ, ਥੋੜਾ ਬਹੁਤਾ ਦਾਨ ਇੱਥੇ ਜ਼ਰੂਰ ਲੈ ਕੇ ਜਾਇਓ, ਸਿੱਧੇ ਜਾ ਕੇ ਮਦਦ ਕਰ ਦਿਓ, ਕਿਉਂਕਿ ਅਸੀਂ ਤਾਂ ਜਿੱਦੇ ਤੋਂ ਹੜ੍ਹ ਆਏ ਆ ਉਹਦੇ ਤੋਂ ਸਾਡੀ ਟੀਮ ਇੱਥੇ ਕੰਮ ਕਰ ਰਹੀ ਹੈ। ਪਰ ਤੁਸੀਂ ਵੀ ਥੋੜਾ ਬਹੁਤਾ ਦਸਵਾਂ ਰਸੌਂਦ ਜ਼ਰੂਰ ਕੱਢਿਓ, ਕਿਉਂਕਿ ਪੰਜਾਬੀਓ ਆਪਾਂ ਪੰਜਾਬੀ ਆ ਤੇ ਆਪਣੇ ਦਿਲ ਬਹੁਤ ਵੱਡੇ ਆ। ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ, ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ, ਮੁਸੀਬਤ ਦਾ ਸਾਹਮਣਾ ਕਰਦੇ ਆ। ਪਰ ਅੱਜ ਇਹਨਾਂ ਭਰਾਵਾਂ ਤੇ ਵਕਤ ਪਿਆ, ਆਪਣਾ ਫਰਜ਼ ਬਣਦਾ ਆਪਾਂ ਇਹਨਾਂ ਦੇ ਨਾਲ ਖੜੀਏ। ਸਾਡੇ ਤੋਂ ਜਿੰਨਾ ਹੋਇਆ, ਜਿੰਨਾ ਅਸੀਂ ਕਰੀ ਜਾਂਦੇ ਆ, ਸਾਡੇ ਕੋਲੋਂ ਪੂਰਿਆਂ ਲੋਕਾਂ ਤੱਕ ਨਹੀਂ ਪਹੁੰਚਿਆ ਜਾਂਦਾ, ਕਿਉਂਕਿ ਇੰਨਾ ਸਾਡੇ ਕੋਲੇ ਬਜਟ ਵੀ ਨਹੀਂ ਵੀ ਅਸੀਂ ਸਾਰਿਆਂ ਸਾਰੇ ਲੋਕਾਂ ਕੋਲੇ ਪਹੁੰਚ ਜਾਈਏ। ਪਰ ਤੁਹਾਡੇ ਸੰਯੋਗ ਨਾਲ ਆਪਾਂ ਇੱਕ ਵਾਰੀ ਇਹਨਾਂ ਦੇ ਚਿਹਰੇ ਤੇ ਮੁਸਕਾਨ ਲਿਆ ਸਕਦੇ ਹਾਂ, ਇਹਨਾਂ ਦਾ ਛੇ ਮਹੀਨਿਆਂ ਦਾ ਚੁੱਲ੍ਹਾ ਤਪਦਾ ਕਰ ਸਕਦੇ ਹਾਂ। ਪੰਜਾਬੀਓ, ਸਾਥ ਦਿਓ ਸਾਰੇ ਭੈਣ ਭਰਾ ਰਲ ਕੇ, ਆਪਾਂ ਥੋੜਾ ਥੋੜਾ ਫੰਡ ਇਕੱਠਾ ਕਰਕੇ ਆਪਾਂ ਇਹਨਾਂ ਭਰਾਵਾਂ ਦੇ ਚਿਹਰੇ ਤੇ ਦੁਬਾਰੇ ਖੁਸ਼ੀ ਲੈ ਕੇ ਆਈਏ, ਕਿਉਂਕਿ ਉਹ ਖੁਸ਼ੀ ਤਾਂ ਨਹੀਂ ਆਉਂਦੀ ਜਿਹੜੀ ਜੱਟ ਨੂੰ ਫਸਲ ਵੱਢ ਕੇ ਖੁਸ਼ੀ ਮਿਲਦੀ ਹੁੰਦੀ ਹੈ। ਪਰ ਪੰਜਾਬੀਓ, ਥੋੜੀ ਬਹੁਤੀ ਮਦਦ ਕਰਕੇ ਆਪਾਂ ਇਹਨਾਂ ਭਰਾਵਾਂ ਦੇ ਚਿਹਰਿਆਂ ਤੇ ਦੁਬਾਰੇ ਮੁਸਕਾਨ ਲਿਆ ਸਕਦੇ ਹਾਂ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭੈਣ ਭਰਾ। ਬਹੁਤ ਵੱਡਾ ਨੁਕਸਾਨ ਹੋਇਆ ਇਹਨਾਂ ਚਾਲੀ ਪਿੰਡਾਂ ਵਿੱਚ ਭਰਾਵੋ, ਕਈਆਂ ਦੇ ਪਸ਼ੂ ਮਰ ਗਏ ਤੇ ਕਈਆਂ ਦੇ ਘਰ ਢਹਿ ਗਏ ਤੇ ਕਈਆਂ ਦੇ ਪਤਾ ਹੀ ਨਹੀਂ ਲੱਗਿਆ ਵੀ ਕਿੰਨਾ ਕੁ ਨੁਕਸਾਨ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਤੇ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਆ ਕਰੋ ਜਾਂਦੇ ਜਾਂਦੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਤੇ ਥੋੜੇ ਬਹੁਤੇ ਰੁਪਈਏ ਦਾਨ ਪੁੰਨ ਜ਼ਰੂਰ ਕਰਿਆ ਕਰੋ ਭਰਾਵੋ। ਦਸਵਾਂ ਰਸੌਂਦ ਜ਼ਰੂਰ ਕੱਢਿਆ ਕਰੋ। ਪ੍ਰਮਾਤਮਾ ਵਾਹਿਗੁਰੂ ਤੁਹਾਡੇ ਘਰੇ ਸੁੱਖ ਸ਼ਾਂਤੀ ਰੱਖੇ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਲਈ ਦਸ ਰੁਪਈਏ ਵੀ ਕੱਢਦੇ ਆ, ਇਹ ਆਪਣੇ ਪੁੱਤ ਪੋਤੇ ਪੜੋਤਿਆਂ ਤੱਕਰ ਸੀਸਾਂ ਦਿੰਦੇ ਆ ਤੇ ਆਪਣੇ ਘਰੇ ਖੁਸ਼ੀਆਂ ਵਾਪਸ ਆਉਂਦੀਆਂ ਜਦੋਂ ਆਪਾਂ ਕਿਤੇ ਦਾਨ ਪੁੰਨ ਕਰਦੇ ਆ। ਭਰਾਵੋ, ਇਹਨਾਂ ਦਾ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਆ।
ਤੁਸੀਂ ਬਸ ਵੀਡੀਓ ਸ਼ੇਅਰ ਕਰ ਦਿਓ, ਸੌ, ਪੰਜਾਹ, ਦੋ ਸੌ, ਪੰਜ ਸੌ ਜਿੰਨਾ ਹੋ ਸਕਦਾ ਤੁਸੀਂ ਦਾਨ ਪੁੰਨ ਜ਼ਰੂਰ ਕਰਿਓ। ਆਪਾਂ ਆਉਂਦੇ ਦੋ ਚਾਰ ਦਿਨਾਂ ਤੱਕਰ ਪੂਰੀ ਵੀਡੀਓ ਪਾਵਾਂਗੇ, ਆਪਾਂ ਕਿੰਨਾ ਫੰਡ ਲਾਇਆ ਤੇ ਕਿੰਨੇ ਪੈਸੇ ਲੱਗੇ ਆ ਤੇ ਕਿੰਨੇ ਆਪਾਂ ਲਾਉਣੇ ਆ, ਕਿੰਨੇ ਲੋਕਾਂ ਦੇ ਆਪਾਂ ਘਰ-ਬਾਰ ਪਾ ਕੇ ਦੇਣੇ ਆ ਤੇ ਕਿੰਨੇ ਲੋਕਾਂ ਦੇ ਚਿਹਰੇ ਤੇ ਆਪਾਂ ਖੁਸ਼ੀ ਵਾਪਸ ਲੈ ਕੇ ਆਏ ਆ। ਬਸ ਤੁਹਾਨੂੰ ਇੱਕ ਬੇਨਤੀ ਕਰਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਗਰੁੱਪਾਂ ਵਿੱਚ ਵਾਹਿਗੁਰੂ ਜ਼ਰੂਰ ਲਿਖ ਜਾਇਆ ਕਰੋ ਯਾਰ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਇਹਨਾਂ ਤੇ ਮੁੜ ਖੁਸ਼ਹਾਲੀ ਲੈ ਕੇ ਆਵੇ।